ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਆਪਣੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਆਪਾਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਦੁਪਹਿਰ ਤੋਂ ਤੇ ਦੁਪਹਿਰ ਦੇ 1:30 ਵੱਜ ਗਏ ਨੇ ਤੇ ਆਪਾਂ ਰੋਟੀ ਵਗੈਰਾ ਹੁਣ ਬਣਾ ਲਈ ਸੀ ਦੁਪਹਿਰ ਦੀ ਤੇ ਰੋਟੀ ਆਪਾਂ ਖਾ ਲਈ ਤੇ ਭਾਂਡੇ ਵਗੈਰਾ ਹਲੇ ਆਪਣੇ ਉੱਦਾਂ ਹੀ ਪਏ ਨੇ। ਤੇ ਅੱਜ ਆਪਾਂ ਬਣਾਉਣਾ ਸੀ ਸਾਗ ਤੇ ਸਾਗ ਵਗੈਰਾ ਤੋੜ ਕੇ ਰੱਖਿਆ ਹੋਇਆ ਤੇ ਸਿਮਰਨ ਵੀ ਆਪਣਾ ਆਉਣ ਵਾਲਾ ਹੈ ਜੀ ਸਕੂਲ ਦੇ ਵਿੱਚੋਂ। ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਚਲੋ ਜੀ, ਆਪਾਂ ਵਲੌਗ ਆ ਜਿਹੜਾ ਅੱਗੇ ਵਧਾਉਂਦੇ ਆ। ਤੇ ਮੈਂ ਰੋਟੀ ਖਾ ਕੇ ਹਟੀ ਸੀ ਤੇ ਆਪਾਂ ਪੀਂਦੇ ਹਾਂ ਹੁਣ ਪਾਣੀ। ਤੇ ਹੁਣ ਗਰਮੀ ਹੋ ਗਈ ਜੀ, ਪਾਣੀ ਪੀਣ ਨੂੰ ਵੀ ਜੀ ਕਰਦਾ ਏ, ਤੇ ਨਹੀਂ ਤਾਂ ਸਰਦੀ ਕਰਕੇ ਨਾ ਪਾਣੀ ਪੀਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ। ਉੱਧਰ ਤੁਹਾਨੂੰ ਮੰਮੀ ਦਿਖਾਉਂਦੇ ਆ, ਬੈਠੇ ਆ ਉਹ ਤੇ ਲੱਗੇ ਹੋਏ ਨੇ ਮੇਥੇ ਸਮਾਰਨ ਦੇ ਵਿੱਚ ਪਾਉਣ ਲਈ। ਅੱਜ ਹਵਾ ਬਹੁਤ ਤੇਜ਼ ਚੱਲ ਰਹੀ ਆ, ਗੇਟ ਕਿੰਨਾ ਖੜਕਿਆ ਵਾ। ਆਹ ਲਓ ਜੀ, ਮੰਮੀ ਬੈਠੇ ਆ ਇੱਥੇ। ਸਾਗ ਆਪਾਂ ਤੋੜ ਲਿਆ ਸੀ ਪਹਿਲਾਂ ਤੇ ਧੁੱਪੇ ਬੈਠ ਕੇ ਬਹੁਤ ਵਧੀਆ ਲੱਗਦਾ ਵਾ ਹੁਣ ਸਾਗ ਵਗੈਰਾ। ਹੁਣ ਡੁੰਗ ਲਿਆ ਸੀ ਤੇ ਆ ਮੇਥੇ ਡੁੰਗਣ ਲੱਗੇ ਹੋਏ ਨੇ। ਤੇ ਆਪਣੇ ਇੱਧਰ ਡੁੰਗਣਾ ਹੀ ਕਹਿੰਦੇ ਆ, ਕਈ ਸਵਾਰਨਾ ਵੀ ਕਹਿ ਦਿੰਦੇ ਆ। ਅਦਰਕ ਲਸਣ ਚੀਰ ਲਿਆ ਏ, ਛਿੱਲ ਕੇ ਰੱਖ ਲਿਆ। ਤੇ ਇੱਧਰ ਸਾਗ ਆਪਾਂ ਤੋੜਿਆ ਸੀ, ਇਹ ਵੀ ਪੱਕ ਗਿਆ, ਪਤਾ ਨਹੀਂ ਕਿਉਂ, ਪਤਾ ਨਹੀਂ ਹੁਣ ਮੌਸਮ ਹੀ ਨਹੀਂ ਇੱਦਾਂ ਦਾ ਹੈਗਾ, ਮਤਲਬ ਮੀਂਹ ਮੂੰਹ ਜ਼ਿਆਦਾ ਪੈ ਗਏ, ਹਾਨੀ ਬੀਜ ਦਾ ਫਰਕ ਆ। ਦੂਸਰੀ ਵਾਰ ਸਾਗ ਲਗਾਇਆ ਸੀ ਆਪਾਂ, ਇਹ ਵੀ ਬਸ ਹੁਣ ਦੋ ਜਾਂ ਤਿੰਨ ਵਾਰੀ ਬਣਿਆ ਵਾ। ਪਹਿਲਾਂ ਵਾਲਾ ਵੀ ਦੋ ਜਾਂ ਤਿੰਨ ਵਾਰੀ ਤੋੜ ਕੇ ਬਣਾਇਆ ਸੀ ਆਪਾਂ, ਹੁਣ ਵਾਲਾ ਵੀ ਇਹ ਦੋ ਜਾਂ ਤਿੰਨ ਵਾਰੀ ਉਹ ਬਸ ਤੋੜਿਆ ਗਿਆ ਏ। ਇਹ ਵੀ ਹੁਣ ਪੱਕਣਾ ਸ਼ੁਰੂ ਹੋ ਗਿਆ। ਤੇ ਇੱਧਰ ਆਪਾਂ ਧਨੀਆ, ਤੇ ਧਨੀਏ 'ਚ ਨਾ ਇਹ ਬਹੁਤ ਜ਼ਿਆਦਾ ਕੱਖ ਹੋਏ ਹੋਏ ਸੀ ਤੇ ਮੈਂ ਇਹ ਕੱਲ੍ਹ ਸਾਰੇ ਕੱਖ ਇਹਦੇ ਵਿੱਚੋਂ ਕੱਢੇ ਨੇ। ਤੇ ਇੱਥੇ ਵੀ ਬਹੁਤ ਕੱਖ ਹੋਏ ਹੋਏ ਸੀ ਮੀਂਹ ਪੈਣ ਕਰਕੇ, ਤੇ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰਦੇ ਜਾਵਾਂਗੇ ਹੁਣ। ਤੇ ਗਰਮੀ ਵਾਲੀਆਂ ਜਿੱਦਾਂ ਬੈਂਗਣੀ ਜਾਂ ਫਿਰ ਸ਼ਿਮਲਾ ਮਿਰਚ ਵਗੈਰਾ ਦੇ ਬੂਟੇ ਵਗੈਰਾ ਲਗਾਵਾਂਗੇ ਆਪਾਂ। ਤੇ ਬਹੁਤ ਜ਼ਿਆਦਾ ਕੱਖ ਹੋਏ ਹੋਏ ਸੀ ਇਹਦੇ ਵਿੱਚ ਵੀ। ਤੇ ਲਓ ਜੀ, ਅੱਜ ਆਪਣੇ ਬਣੂਗੀ ਸਾਗ ਦੇ ਨਾਲ ਮੱਕੀ ਦੀ ਰੋਟੀ। ਬਸ ਹੁਣ ਤਾਂ ਜੀ ਫਰਵਰੀ ਮਾਰਚ ਦੇ ਮਹੀਨੇ ਤੱਕ ਹੀ ਖਾ ਹੋਣਾ, ਜ਼ਿਆਦਾ ਸਾਗ ਨਹੀਂ ਫਿਰ ਵਧੀਆ ਲੱਗਦਾ ਹੈਗਾ। ਇੱਧਰ ਪਾਲਕ ਦੇ ਵਿੱਚੋਂ ਵੀ ਮੈਂ ਕੱਢਤੇ ਸੀ ਜੀ, ਕੱਖ ਕਾਫੀ ਹੋਏ ਹੋਏ ਸੀ। ਤੇ ਇੱਧਰ ਹੁਣ ਇਹ ਨਿੰਬੂ ਆ ਜਿਹੜਾ ਆਪਣਾ ਫੁੱਟਣਾ ਸ਼ੁਰੂ ਹੋ ਗਿਆ, ਥੋੜ੍ਹੇ ਥੋੜ੍ਹੇ ਪੱਤੇ, ਸੁੱਕ ਜੇ ਗਿਆ ਸੀ ਪਹਿਲਾਂ ਵਿੱਚੋਂ ਇਹ। ਪੈਰੀ, ਕੀ ਕਰਦੇ ਹੋ? ਇਹ ਸਾਰਾ ਦਿਨ ਕੰਧ ਦੇ ਉੱਪਰ ਹੀ ਦੇਖੀ ਜਾਂਦੀ ਆ ਵੀ ਕਿਤੇ ਬਿੱਲੀ ਤਾਂ ਨਹੀਂ ਬੈਠੀ ਹੈਗੀ।
ਹਾਂ, ਸਿਮਰ ਕਿੱਥੇ ਆ? ਬਿੱਲੀ ਥੋੜ੍ਹੀ ਕਿਹਾ ਮੈਂ। ਪਹਿਲਾਂ ਇੱਥੇ ਮੰਜਾ ਡਾਹਿਆ ਹੋਇਆ ਸੀ, ਇੱਥੇ ਲੱਗੇ ਹੋਏ ਸੀ, ਫਿਰ ਆਪਣਾ ਇੱਥੇ ਛਾਂ ਆ ਗਈ ਸੀ ਤੇ ਫਿਰ ਮੰਜਾ ਉੱਥੇ ਕਰ ਲਿਆ ਤੇ ਇੱਥੇ ਹੁਣ ਧੁੱਪ ਆ ਗਈ ਤੇ ਕਦੇ ਛਾਂ ਆ ਜਾਂਦੀ ਆ, ਕਦੇ ਧੁੱਪ ਇੱਧਰ ਦਰੱਖਤਾਂ ਕਰਕੇ। ਤੇ ਲਓ ਜੀ, ਤੋੜ ਲਈਏ ਸਾਗ, ਧੋ ਕੇ ਰੱਖ ਰਹੀ ਆ ਇੱਧਰ ਸਿਮਰਨ ਦੀ ਭੂਆ ਤੇ ਫਿਰ ਚੀਰ ਲਾਂਗੇ ਜੀ, ਸ਼ਾਮ ਨੂੰ ਬਣਾਉਂਦੇ ਆ ਸਾਗ। ਤੇ ਬਾਕੀ ਹੁਣ ਸਿਮਰਨ ਆਉਣ ਵਾਲਾ ਹੀ ਆ, ਹਲੇ ਉਹਦੇ ਆਉਣ ਦੇ ਵਿੱਚ ਅੱਧਾ ਕੁ ਘੰਟਾ ਰਹਿੰਦਾ ਤੇ ਫਿਰ ਆਪਾਂ ਉਹਦੇ ਲਈ ਜੂਸ ਬਣਾ ਕੇ ਰੱਖਦੇ ਆ। ਸੰਤਰੇ ਦਾ ਜੂਸ ਉਹਨੂੰ ਬਹੁਤ ਪਸੰਦ ਆ ਤੇ ਫਿਰ ਉਹ ਬਣਾ ਕੇ ਰੱਖਾਂਗੇ, ਉਹਨੂੰ ਆਉਂਦੇ ਨੂੰ ਸੰਤਰੇ ਦਾ ਜੂਸ ਦੇਵਾਂਗੇ। ਤੇ ਨਾਲੇ ਆਪਾਂ ਤੁਹਾਨੂੰ ਸੌਖੇ ਤਰੀਕਾ ਦੱਸਾਂਗੇ ਵੀ ਸੰਤਰੇ ਦਾ ਜੂਸ ਆਪਾਂ ਸੌਖੇ ਤਰੀਕੇ ਨਾਲ ਕਿਵੇਂ ਕੱਢ ਸਕਦੇ ਹਾਂ। ਲਓ ਜੀ, ਸਿਮਰਨ ਸਿੰਘ ਜੀ ਆ ਗਏ ਨੇ ਸਕੂਲ ਤੋਂ। ਮੇਰਾ ਬੱਚਾ ਸਿਮਰ ਸਿੰਘ ਆਉਣ ਸਾਰ ਕਹਿੰਦੇ, "ਅੱਜ ਕੀ ਬਣਾਇਆ ਮੰਮਾ?" ਮੈਂ ਕਿਹਾ, ਉਹ ਬਣਾਉਣਾ ਸ਼ਾਮ ਨੂੰ। ਤੇ ਇਹ ਕਹਿੰਦਾ, "ਮੈਂ ਨਹੀਂ ਖਾਣਾ ਅੱਜ ਸਾਗ।" ਤੇ ਇਹਨੇ ਉਹ ਵੀਡੀਓ ਦੇਖੀ ਸੀ ਜਿਹੜੀ ਵਾਇਰਲ ਹੋਈ ਹੋਈ ਸੀ ਕਾਫੀ ਜ਼ਿਆਦਾ ਪਿੱਛੇ ਜੇ, "ਅੱਜ ਕੀ ਬਣਾਇਆ ਮੰਮੀ? ਸਾਗ।" ਉਹ ਵਾਲੀ ਵੀਡੀਓ ਦੇਖ ਕੇ ਨਾ ਇਹ ਕਹਿੰਦਾ, "ਮੈਂ ਨਹੀਂ ਸਾਗ ਖਾਣਾ ਹੈਗਾ।" ਪੁੱਤ, ਸਾਗ ਹੀ ਮਿਲੂਗਾ, ਸਰਦੀਆਂ 'ਚ ਤਾਂ ਸਾਗ ਹੀ ਮਿਲਦਾ ਹੁੰਦਾ। ਫੇਵਰਟ ਡਿਸ਼ ਆ ਇਹ ਤਾਂ ਪੰਜਾਬੀਆਂ ਦੀ। ਕਿਵੇਂ ਰਿਹਾ ਅੱਜ ਦਾ ਦਿਨ?
ਵਧੀਆ।
ਵਧੀਆ। ਲਓ ਜੀ, ਇੱਥੇ ਆਪਾਂ ਬਣਾਉਣ ਲੱਗ ਗਏ ਸੀ ਜੂਸ ਸਿਮਰਨ ਦੇ ਲਈ ਤੇ ਬਿਨਾਂ ਮਸ਼ੀਨ ਤੋਂ ਆਪਾਂ ਸੰਤਰੇ ਦਾ ਜੂਸ ਆ ਜਿਹੜਾ ਬਣਾਵਾਂਗੇ। ਤੇ ਇਸ ਤਰੀਕੇ ਨਾਲ ਆਪਾਂ ਵਿਚਕਾਰੋਂ ਕੱਟ ਲੈਣਾ ਹੈ ਜੀ ਤੇ ਵਿਚਕਾਰੋਂ ਕੱਟ ਕੇ ਇਹਦਾ ਨੱਪ ਨੱਪ ਕੇ ਇਹਦਾ ਜੂਸ ਆ ਜਿਹੜਾ ਬਹੁਤ ਵਧੀਆ ਨਿਕਲਿਆ ਹੁੰਦਾ ਵਾ। ਸੌਰੀ, ਇਹ ਸੰਤਰੇ ਨਹੀਂ ਹੈਗੇ, ਮਸੰਮੀਆਂ ਨੇ। ਤੇ ਮਸੰਮੀਆਂ ਦਾ ਜੂਸ ਬਹੁਤ ਵਧੀਆ ਲੱਗਦਾ ਜੀ ਸਰਦੀਆਂ ਦੇ ਵਿੱਚ। ਲਾਸਟ ਜੀ ਦੇ ਵਿੱਚ ਆਉਂਦੀਆਂ ਨੇ, ਹੁਣ ਸਸਤੀਆਂ ਹੋਈਆਂ ਹੋਈਆਂ ਨੇ ਤੇ ਸਿਮਰਨ ਨੂੰ ਬਹੁਤ ਪਸੰਦ ਆ। ਤੇ ਇਹ ਕੱਪੜੇ ਇਹਨੇ ਚੇਂਜ ਨਹੀਂ ਕੀਤੇ ਸੀ ਹਲੇ ਤੇ ਉੱਦਾਂ ਵਾਰਮਰ ਸੈੱਟ ਦੇ ਵਿੱਚ ਹੀ ਫਿਰੀ ਜਾ ਰਿਹਾ ਸੀ ਵੀ ਜਲਦੀ ਬਣਾ ਕੇ ਦਿਓ ਮੈਨੂੰ ਮੰਮਾ। ਤੇ ਇਸ ਤਰੀਕੇ ਨਾਲ ਆਪਾਂ ਬਹੁਤ ਵਧੀਆ ਜੂਸ ਆ ਜਿਹੜਾ ਕੱਢ ਕੇ ਬੱਚਿਆਂ ਨੂੰ ਦੇ ਸਕਦੇ ਹਾਂ, ਕਿਉਂਕਿ ਛੋਟੇ ਬੱਚੇ ਜਿਹੜੇ ਸੰਤਰਾ ਵਗੈਰਾ, ਮਸੰਮੀ ਵਗੈਰਾ ਨਹੀਂ ਖਾ ਸਕਦੇ ਬੀ ਵਗੈਰਾ ਕਰਕੇ। ਤੇ ਸਿਮਰਨ ਨੂੰ ਵੀ ਘੱਟ ਹੀ ਖਾਣਾ ਆਉਂਦਾ ਇੱਦਾਂ ਸੰਤਰਾ। ਤੇ ਮੈਂ ਇਸ ਤਰੀਕੇ ਨਾਲ ਫਿਰ ਜੂਸ ਉਹਨੂੰ ਬਣਾ ਕੇ ਦੇ ਦਿੰਦੀ ਹੁੰਦੀ ਹਾਂ। ਤੇ ਵਿੱਚ ਮੈਂ ਇਹਦੇ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਕਾਲਾ ਲੂਣ ਪਾ ਕੇ ਦਿੱਤਾ ਏ, ਕਿਉਂਕਿ ਫਿਰ ਕਈ ਵਾਰ ਗਲਾ ਵਗੈਰਾ ਫੜ ਲੈਂਦਾ ਏ। ਜਦੋਂ ਵੈਸੇ ਤਾਂ ਮਿੱਠੇ ਹੁੰਦੇ ਆ ਸੰਤਰੇ, ਮਿੱਠੇ ਹੀ ਨੇ ਇਹ ਆਪਣੀਆਂ ਮਸੰਮੀਆਂ, ਤੇ ਫਿਰ ਵੀ ਚਲੋ ਆਪਾਂ ਕਾਲੀ ਮਿਰਚ ਤੇ ਲੂਣ ਪਾ ਕੇ ਦੇ ਦਿੱਤਾ ਏ। ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਪਿਲਾ ਸਕਦੇ ਹੋ ਜੂਸ ਆ ਜਿਹੜਾ। ਲਓ ਜੀ, ਇੱਥੇ ਆਪਾਂ ਜੂਸ ਕੱਢਣ ਤੋਂ ਬਾਅਦ ਸਾਰੀ
ਜੀ ਹੁਣ ਸਿਮਰਨ ਦੀ ਨਾ ਵਰਦੀ ਧੋ ਕੇ ਪਾ ਦਈਏ, ਫਿਰ ਦੋ ਵਾਰ ਇਹ 2 ਦਿਨ ਪਾ ਲੂਗਾ, 2 ਦਿਨ ਪਾ ਲੈਣੀ ਆ ਬਸ ਇਹਦਾ, ਬਾਕੀ ਠੀਕ ਆ।
ਇਹ ਕੀ ਕਰਨ ਲੱਗਿਆ? ਦੇਖੋ ਤੁਸੀਂ ਕੀ ਕਰਨ ਲੱਗਿਆ। ਸਿਮਰ, ਕੀ ਕਰਦੇ ਪੁੱਤ?
ਮੂਲੀ ਤੋੜੀ ਸੀ, ਉਹਦਾ ਅੱਧਾ ਪਾਸਾ ਨਾ ਥੱਲੇ ਰਹਿ ਗਿਆ, ਉਹ ਪੱਟੀ ਗਈ ਸੀ, ਨਿਕਲਦਾ ਨਹੀਂ ਬਸ।
ਕ੍ਰੇਨ ਨਾਲ ਪੱਟਣ ਲੱਗਿਆ ਹੋਇਆ ਮੂਲੀ, ਦੇਖੋ ਤੁਸੀਂ। ਪੁੱਤ, ਮੂਲੀਆਂ ਤਾਂ ਪਈਆਂ ਸੀ, ਇਹ ਪੱਟਣੀ ਨਹੀਂ ਸੀ। ਦੇਖ ਲਓ ਤੁਸੀਂ ਹੁਣ ਨਾ, ਇਹਨੇ ਕੱਪੜੇ ਹਲੇ ਚੇਂਜ ਨਹੀਂ ਕੀਤੇ, ਉਦਾਂ ਹੀ।
ਪਾਪੇ ਖਾਤਰ ਲਿਆਉਂਦਾ ਹੁੰਦਾ ਮੈਂ, ਪਾਪੇ ਖਾਤਰ।
ਪਾਪੇ ਖਾਤਰ ਪੱਟੀ
ਤੋੜਦਾ ਹੁੰਦਾ ਮੈਂ। ਇਹ ਅੱਜ ਹੋਇਆ ਜੀ।
ਕੱਪੜੇ ਚੇਂਜ ਨਹੀਂ ਕੀਤੇ ਹੈਗੇ, ਆਉਣ ਸਾਰ ਬਸ ਸਕੂਲੋਂ ਇਦਾਂ ਸ਼ਰਾਰਤਾਂ ਕਰਨ ਲੱਗ ਗਿਆ। ਜੂਸ ਪੀ ਲਿਆ ਬਸ ਇਹਨੇ ਹੁਣ, ਤੇ ਜੂਸ ਪੀ ਕੇ ਇਦਾਂ ਲੱਗਿਆ ਕਰਨ ਬੈਠਾ। ਬੇਟਾ, ਇਹ ਕਿੰਨੀ ਕੁ ਦੇਖਾਂ?
ਆਹ ਤੇ ਚਿੱਟਾ ਚਿੱਟਾ।
ਥੋੜੀ ਜਿਹੀ ਆ ਬੇਟਾ, ਇੰਨੀ ਨਹੀਂ ਹੈਗੀ ਇਹ। ਕੋਈ ਗੱਲ ਨਹੀਂ, ਜੇ ਰਹਿ ਗਈ ਵਿੱਚ ਰਹਿ ਜਾਣ ਦੋ। ਇੱਕ ਮਿੰਟ ਦੋ, ਕਿੰਨੀ ਕੁ ਆ ਦੇਖਾਂ।
ਬਹੁਤ ਇਹ ਨਿਕਲਦੀ ਨੇ, ਕਿਹੜੀ ਆ?
ਸੱਚੀਓ ਕਾਫੀ ਹੈਗੀ ਆ। ਉਹ ਵੀ ਵਿੱਚ ਰਹਿ ਗਈ। ਚੱਲ ਰਹਿਣ ਦੋ, ਹੁਣ ਇਹਨੂੰ ਪੈਰੀ ਨੂੰ ਪਾ ਦਿੰਦੇ ਆ, ਪੈਰੀ ਖਾ ਲੂਗੀ। ਰਹਿਣ ਦੋ, ਚਲੋ ਕੋਈ ਨਾ, ਰਹਿਣ ਦੋ।
ਮੈਂ ਬਸ ਮਿੱਟੀ
ਬੇਟਾ, ਪਈ ਆ, ਮੂਲੀਆਂ ਪਈਆਂ ਨੇ।
ਮੈਂ ਮਿੱਟੀ ਪਾਉਣਾ ਉੱਪਰ।
ਪੈਰੀ ਨੂੰ ਪਾ ਦਾਂਗੇ ਆਪਾਂ, ਰਹਿਣ ਦੋ ਹੁਣ ਤੁਸੀਂ।
ਧਰਤੀ ਦੇ ਉੱਤੇ ਮਿੱਟੀ ਪਾਉਣਾ।
ਚਲ ਖੇਡ ਲਓ ਫਿਰ, ਫਿਰ ਕੱਪੜੇ ਚੇਂਜ ਕਰ ਲਿਓ ਆਪਦੇ, ਠੀਕ ਆ? ਖੇਡ ਲਓ ਬਹਿ ਕੇ, ਫਿਰ ਕੱਪੜੇ ਚੇਂਜ ਕਰ ਲਿਓ।
ਮੈਂ
ਠੀਕ ਆ? ਚਲੋ ਜੀ, ਆਪਾਂ ਧੋਨੇ ਆ ਵਰਦੀ ਇਹਦੀ, ਯੂਨੀਫਾਰਮ।
ਮਿੱਟੀ ਤਾਂ ਧੁੱਪ ਚੜ੍ਹੀ ਤੇ ਹੁਣ ਪੱਟ ਲੈਂਦਾ।
ਓਕੇ, ਯੂਨੀਫਾਰਮ ਧੋ ਕੇ ਫਿਰ ਇਸ ਤੋਂ ਬਾਅਦ ਮਿਲਦੇ ਆ ਤੁਹਾਨੂੰ।
ਨਹੀਂ ਇਹ ਫੜ ਦਿੰਦਾ।
ਅੱਛਾ, ਇਹਨੂੰ ਅੰਦਰ ਰੱਖਿਆ ਉਹ ਮੂਲੀ ਨੂੰ।
ਧੋ ਕੇ ਆਉਣਾ।
ਧੋ ਕੇ ਰੱਖ ਦੋ, ਕੋਈ ਨਾ।
ਧੋ ਕੇ ਆਉਣਾ ਮੈਂ।
ਚਲੋ ਜੀ, ਆਪਾਂ ਧੋ ਲਈਏ ਇਹਦੀ ਵਰਦੀ ਹੁਣ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ, ਇੱਥੇ ਸ਼ਾਮ ਦੇ 6:30 ਹੋ ਗਏ ਨੇ ਤੇ ਆਪਾਂ ਸਾਗ ਆ ਜਿਹੜਾ ਆਪਣਾ ਬਣ ਗਿਆ ਸੀ ਤੇ ਸਾਗ ਦੀ ਫਿਰ ਆਪਾਂ ਵੀਡੀਓ ਨਹੀਂ ਬਣਾ ਸਕੇ ਹੈਗੇ, ਕਿਉਂਕਿ ਘਰ ਦੇ ਵਿੱਚ ਕੰਮ ਹੋਰ ਬਹੁਤ ਜ਼ਿਆਦਾ ਹੁੰਦੇ ਆ। ਤੇ ਲਓ ਜੀ, ਇੱਥੇ ਸਾਗ ਜਿਹੜਾ ਆਪਣਾ ਬਣ ਗਿਆ ਤੇ ਆਪਣੇ ਘਰ ਦੇ ਵਿੱਚ ਥੋੜ੍ਹਾ ਜਿਹਾ ਪਤਲਾ ਹੀ ਸਾਗ ਖਾਂਦੇ ਆ ਅਸੀਂ ਤੇ ਵਿੱਚ ਗ੍ਰਾਈਂਡਰ ਫੇਰ ਲੈਂਦੇ ਹੁੰਦੇ ਆ। ਤੇ ਪਹਿਲੇ ਦਿਨ ਆਪਾਂ ਬਿਨਾਂ ਤੜਕੇ ਤੋਂ ਹੀ ਖਾਂਦੇ ਹਾਂ ਸਾਗ ਤੇ ਦੂਸਰੇ ਦਿਨ ਫਿਰ ਆਪਾਂ ਤੜਕਾ ਲਗਾ ਲੈਂਦੇ ਹੁੰਦੇ ਆ। ਤੇ ਮੈਨੂੰ ਲੱਗਦਾ ਕਈ ਜਣੇ ਆ ਤਾਜ਼ੇ ਸਾਗ ਨੂੰ ਤੜਕਾ ਲਗਾ ਕੇ ਖਾਂਦੇ ਆ। ਤੇ ਇੱਥੋਂ ਆਪਾਂ ਚੁੱਲ੍ਹੇ ਤੇ ਨਾ ਸਾਗ ਬਣਾ ਕੇ ਫਿਰ ਇੱਥੇ ਰੱਖ ਲਿਆ ਸੀ। ਇਹਦੇ ਨੀਚੇ ਅਖਬਾਰ ਵਿਛਾਤਾ ਤਾਂ ਜੋ ਜਿਹੜਾ ਕਾਲਸ ਵਗੈਰਾ ਉਹ ਲੱਗੇ ਨਾ ਸੈਲਫ ਦੇ ਉੱਤੇ। ਤੇ ਇੱਧਰ ਹੀ ਨਾਲ ਮੈਂ ਮੱਕੀ ਦਾ ਆਟਾ ਗੁੰਨ ਕੇ ਰੱਖ ਲਿਆ ਸੀ। ਤੇ ਮੈਂ ਨਾ ਕਣਕ ਤੇ ਮੱਕੀ ਦਾ ਆਟਾ ਜਿਹੜਾ ਮਿਕਸ ਕਰਕੇ ਉਹੀ ਗੁੰਨਦੀ ਹੁੰਦੀ ਆ, ਉਹੀ ਖਾਂਦੇ ਆ ਮਿੱਸੀ ਰੋਟੀ ਤੇ ਮੱਕੀ ਦੀ। ਤੇ ਨਿਰੇ ਮੱਕੀ ਦੇ ਆਟੇ ਦੀ ਰੋਟੀ ਆਪਣੇ ਘਰੇ ਨਹੀਂ ਖਾਂਦੇ ਹੈਗੇ। ਤੇ ਇਹੀ ਮਿੱਸਿਆ ਆਟਾ ਗੁੰਨਦੇ ਆ ਤੇ ਸਾਗ ਦੇ ਨਾਲ ਰੋਟੀ ਖਾਣ ਨੂੰ। ਇੱਧਰ ਆਪਾਂ ਦੁੱਧ ਵਗੈਰਾ ਗਰਮ ਕਰਕੇ ਰੱਖ ਲਿਆ ਤੇ ਕੁਛ ਦੁੱਧ ਚਾਹ ਵਾਲਾ ਤੇ ਕੁਛ ਆਪਾਂ ਦਹੀਂ ਵਗੈਰਾ ਲਈ ਰੱਖ ਲਿਆ ਗਰਮ ਕਰਕੇ। ਤੇ ਨਾਲੇ ਜੀ ਇੱਥੇ ਆਪਾਂ ਸਵੇਰ ਦੇ ਟਾਈਮ ਲਈ ਜਿਹੜਾ ਇਹ ਤੜਕਾ ਚੀਰਿਆ ਸੀ ਤੇ ਉਹ ਵੀ ਆਪਾਂ ਕੱਟ ਕੇ ਰੱਖ ਲਿਆ, ਕਿਉਂਕਿ ਫਿਰ ਮਾਰਨਿੰਗ ਟਾਈਮ ਆਏਂ ਆ ਵੀ ਸਵੇਰੇ ਸਿਮਰ ਨੇ ਸਕੂਲ ਜਾਣਾ ਵਾ ਤੇ ਇਹਦੇ ਪਾਪੇ ਨੇ ਵੀ ਕੰਮ ਤੇ ਜਾਣਾ ਹੁੰਦਾ, ਫਿਰ ਜਲਦੀ ਜਲਦੀ 'ਚ ਤੜਕਾ ਵਗੈਰਾ ਕੱਟ ਨਹੀਂ ਹੁੰਦਾ ਹੈਗਾ ਫਟਾਫਟ ਫਿਰ। ਤੇ ਇੱਦਾਂ ਆਪਾਂ ਰਾਤ ਨੂੰ ਹੀ ਤੜਕੇ ਵਗੈਰਾ ਦਾ ਕੰਮ ਆ ਜਿਹੜਾ ਕਰਕੇ ਰੱਖ ਲੈਂਦੇ ਹੁੰਦੇ ਆ। ਜਿੱਦਾਂ ਮੂਲੀਆਂ ਵਗੈਰਾ ਹੋਈਆਂ, ਕੱਦੂਕਸ ਕਰ ਲਈਆਂ, ਜਾਂ ਫਿਰ ਮੇਥੇ ਵਗੈਰਾ ਉਹ ਰਾਤ ਨੂੰ ਹੀ ਕੁੱਟ ਕੇ ਮੈਂ ਰੱਖ ਲੈਂਦੀ ਹੁੰਦੀ ਹਾਂ। ਫਿਰ ਇਹਦੇ ਨਾਲ ਇਹ ਹੁੰਦਾ ਵਾ ਵੀ ਸਵੇਰੇ ਜਲਦੀ ਆ ਜਿਹੜਾ ਕੰਮ ਹੋ ਜਾਂਦਾ ਵਾ, ਫਿਰ ਇੱਦਾਂ ਸੋਚਣ ਦੀ ਲੋੜ ਨਹੀਂ ਪੈਂਦੀ ਹੈਗੀ ਵੀ ਕੀ ਬਣਾਈਏ, ਕੀ ਨਾ ਬਣਾਈਏ, ਹੈ ਨਾ ਜੀ। ਤੇ ਕੌਣ ਕੌਣ ਇੱਦਾਂ ਭੈਣਾਂ ਜਿਹੜਾ ਰਾਤ ਨੂੰ ਤਿਆਰੀ ਕਰਕੇ ਰੱਖਦੀਆਂ ਨੇ ਸਾਰੇ ਮਤਲਬ ਰੋਟੀ ਪਾਣੀ ਦੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਇਹਦੇ ਨਾਲ ਕੰਮ ਜਲਦੀ ਹੋ ਜਾਂਦਾ, ਆਸਾਨ ਹੋ ਜਾਂਦਾ ਵਾ, ਫਿਰ ਆਪਾਂ ਨੂੰ ਸੋਚਣ ਦਾ, ਨਹੀਂ ਤਾਂ ਜ਼ਿਆਦਾਤਰ ਤਾਂ ਰਸੋਈ ਦੀ ਰੋਟੀ ਪਾਣੀ ਦਾ ਹੀ ਹੁੰਦਾ, ਭੈਣਾਂ ਨੂੰ ਸੋਚਣ ਦਾ ਟਾਈਮ ਲੱਗ ਜਾਂਦਾ ਹੈ ਨਾ ਵੀ ਆਪਾਂ ਕੀ ਬਣਾਈਏ, ਕੀ ਨਾ ਬਣਾਈਏ। ਤੇ ਲਓ ਜੀ, ਇੱਥੇ ਆਪਾਂ ਸੈਲਫ ਤੇ ਟਿਕਾ ਦਿੱਤਾ ਇਹਨੂੰ। ਤੇ ਆਪਣਾ ਹੁਣ ਸਵੇਰ ਦਾ ਤੜਕਾ ਲੱਗ ਜਾਣਾ ਸਾਗ ਨੂੰ। ਤੇ ਮੂਲੀਆਂ ਵੀ ਆਪਾਂ ਕੱਦੂਕਸ ਕਰਕੇ ਰੱਖ ਲਈਆਂ ਨੇ, ਤੇ ਉਹ ਆਪਾਂ ਸਵੇਰੇ ਰੋਟੀ ਮੂਲੀਆਂ ਵਾਲੀਆਂ ਬਣਾਵਾਂਗੇ ਤੇ ਪਰੌਂਠੇ ਬਣਾਵਾਂਗੇ ਮੂਲੀ ਵਾਲੇ। ਤੇ ਉਹ ਆਪਾਂ ਕੱਦੂਕਸ ਕਰ ਲਏ ਮੂਲੀਆਂ ਤੇ ਸਵੇਰੇ ਆਟੇ 'ਚ ਗੁੰਨ ਲਵਾਂਗੇ। ਤੇ ਬਾਕੀ ਹੈ ਨਾ, ਤੇ ਸਾਗ ਵਗੈਰਾ ਨੂੰ ਆਪਾਂ ਤੜਕਾ ਤਾਂ ਲਗਾਉਣਾ ਕਿਉਂਕਿ ਫਿਰ ਟਿਫਨ ਵਗੈਰਾ ਦੇ ਵਿੱਚ ਪਾਉਣਾ ਹੁੰਦਾ ਸਾਗ। ਤੇ ਲਓ ਜੀ, ਹੁਣ ਆਪਾਂ ਨਾ ਮੱਕੀ ਦੀ ਰੋਟੀ ਚੁੱਲ੍ਹੇ ਤੇ ਹੀ ਲਾਵਾਂਗੇ ਤੇ ਉੱਥੇ ਹੀ ਸਾਰਾ ਸਮਾਨ ਆ ਜਿਹੜਾ ਲੈ ਕੇ ਜਾਵਾਂਗੇ ਆਪਾਂ ਚੁੱਲ੍ਹੇ ਦੇ ਉੱਤੇ। ਚੁੱਲ੍ਹੇ ਤੇ ਹੀ ਆਪਾਂ ਮੱਕੀ ਦੀ ਰੋਟੀ ਲਾ ਲੈਣੀ ਆ। ਤੇ ਚਲੋ ਜੀ, ਵੀਡੀਓ ਜਿਹੜੀ ਆ ਆਪਣੀ ਕਾਫੀ ਲੰਬੀ ਹੋ ਜਾਂਦੀ ਆ, ਇਸ ਕਰਕੇ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੋ ਭੈਣ ਭਰਾ ਨਵੇਂ ਆਏ ਨੇ ਚੈਨਲ ਤੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ।